ਇਹ 6-7 ਦੀ ਦਰਮਿਆਨੀ ਰਾਤ ਨੂੰ ਇੱਕ ਟਿੱਪਰ ਜਿਹੜਾ ਉਹ ਸਾਡੇ ਬਲਵੇੜੇ ਰੋਡ ਦੇ ਉੱਤੇ ਜਿਹੜਾ ਖੁੱਲ੍ਹੇ ਮਾਜਰਾ ਪਿੰਡ ਦੀ ਬੀੜ ਪੈਂਦੀ, ਉੱਥੇ ਸੜਕ ਦੇ ਉੱਪਰ ਖਰਾਬ ਖੜ੍ਹਾ ਸੀ, ਜਿਹਦੇ ਤੋਂ ਜਿਹੜਾ ਦੋ ਕਾਰਾਂ ਆਈਆਂ ਬਿਲਕੁਲ ਆਹਮਣੇ ਸਾਹਮਣੇ, ਇਟੀਓਸ ਕਾਰ ਅਤੇ ਸਵਿਫਟ ਕਾਰ ਸੀਗੀ, ਜਿਹੜੇ ਵਿਆਹ ਤੋਂ ਆ ਰਹੇ ਸੀਗੇ ਅਤੇ ਟਿੱਪਰ ਵਾਲੇ ਦੀ ਗਲਤੀ ਕਰਕੇ ਬਿਲਕੁਲ ਸੜਕ ਦੇ ਵਿਚਾਰ ਖੜ੍ਹਾ ਸੀ। ਉਹਨਾਂ ਨੂੰ ਜਿਹੜੀ ਆਪਸ 'ਚ ਨਹੀਂ ਪਤਾ ਲੱਗਿਆ ਤਾਂ ਦੋਨੋਂ ਕਾਰਾਂ ਆਪਸ 'ਚ ਟਕਰਾ ਗਈਆਂ, ਜਿਹਦੇ ਨਾਲ ਜਿਹੜਾ ਇੱਕ ਕਾਰ ਦੇ ਵਿੱਚ ਮਾਂ ਪੁੱਤ ਬੈਠੇ ਸੀ, ਉਹਨਾਂ ਦੀ ਡੈਥ ਹੋ ਗਈ ਅਤੇ ਦੂਜੀ ਕਾਰ ਦੇ ਵਿੱਚ ਜਿਹੜੇ ਇੱਕ ਲੇਡੀਜ਼ ਪੂਨਮ ਨਾਂ ਦੀ, ਉਹਨਾਂ ਦੀ ਡੈਥ ਹੋ ਗਈ। ਟੋਟਲ ਤਿੰਨ ਮੌਤਾਂ ਹੋਈਆਂ ਅਤੇ ਸੱਤ ਜਣੇ ਜਿਹੜੇ ਆ ਉਹ ਕਾਫੀ ਇਹਦੇ 'ਚ ਗੰਭੀਰ ਜ਼ਖਮੀ ਨੇ।
ਕਿੱਥੇ ਦੇ ਰਹਿਣ ਵਾਲੇ ਸੀ ਤੇ ਕਿੱਥੋਂ ਆ ਰਹੇ ਸੀ ਤੇ ਕਿੱਧਰ ਨੂੰ ਜਾ ਰਹੇ ਸੀ?
ਇਹ ਜਿਹੜੇ ਇੱਕ ਇਟੀਓਸ ਕਾਰ ਸੀਗੀ, ਇਹ ਘਨੌਰ ਦੇ ਨਾਲ ਪਿੰਡ ਆ, ਉੱਥੇ ਦੇ ਰਹਿਣ ਵਾਲੇ, ਅਤੇ ਜਿਹੜੀ ਸਵਿਫਟ ਗੱਡੀ ਸੀ ਇਹ ਚੀਕੇ ਤੋਂ ਰਹਿਣ ਵਾਲੇ ਆ ਅਤੇ ਇਹ ਦੋਨੋਂ ਹੀ ਵਿਆਹ ਤੋਂ ਵਾਪਸ ਆ ਰਹੇ ਸੀਗੇ ਅਤੇ ਜਿਹੜੇ ਸਵਿਫਟ ਗੱਡੀ ਵਾਲੇ ਆ ਉਹ ਵਾਪਸ ਚੀਕੇ ਜਾ ਰਹੇ ਸੀ ਵਿਆਹ ਤੋਂ ਸਮਾਣੇ ਤੋਂ ਹੋ ਕੇ, ਅਤੇ ਜਿਹੜੇ ਇਟੀਓਸ ਕਾਰ ਵਾਲੇ ਆ ਉਹ ਸਮਾਣੇ ਤੋਂ ਵਾਪਸ ਆਪਦੇ ਘਨੌਰ ਨੂੰ ਜਾ ਰਹੇ ਸੀਗੇ।
ਕਿੰਨੀ ਕਿੰਨੀ ਉਮਰ ਦੇ ਸੀ ਤਕਰੀਬਨ ਜਿਨ੍ਹਾਂ ਦੀ ਡੈਥ ਹੋਈ ਹੈ?
ਕਰੀਬ ਜਿਹੜੇ ਦੋ ਲੇਡੀਜ਼ ਦੀ ਡੈਥ ਹੋਈ, ਇੱਕ 55 ਸਾਲ ਦੇ, ਇੱਕ 50 ਸਾਲ ਦੇ ਨੇ, ਅਤੇ ਇੱਕ ਜਿਹੜਾ ਉਹਨਾਂ ਦਾ ਲੜਕਾ ਉਹ ਕਰੀਬ 32 ਸਾਲ ਦਾ।
ਟਿੱਪਰ ਕੀ ਵੈਸੇ ਹੀ ਖੜਾ ਸੀ ਜਾਂ ਕੋਈ ਜਾ ਰਿਹਾ ਸੀ ਇਸ ਵੇਲੇ?
ਟਿੱਪਰ ਉੱਥੇ ਦੱਸਣ ਮੁਤਾਬਕ ਜਿਹੜਾ ਖਰਾਬ ਖੜ੍ਹਾ ਸੀਗਾ ਕਾਫੀ ਦੇਰ ਤੋਂ, ਅਤੇ ਜਿਨ੍ਹਾਂ ਨੇ ਨਾ ਹੀ ਕੋਈ ਉਹਦੇ 'ਤੇ ਕੋਈ ਰਿਫਲੈਕਟਰ ਇਹੋ ਜਿਹਾ ਲਾਇਆ ਸੀ, ਨਾ ਹੀ ਕੋਈ ਇਹੋ ਜਿਹਾ ਪ੍ਰੀਕੌਸ਼ਨ ਰੱਖਿਆ ਸੀ, ਬਿਲਕੁਲ ਸੜਕ ਦੇ ਵਿਚਕਾਰ ਖੜ੍ਹਾ ਸੀਗਾ।
ਤੇ ਉਹ ਕਾਰਵਾਈ ਕੀਤੀ ਗਈ ਟਿੱਪਰ ਵਾਲੇ 'ਤੇ?
ਟਿੱਪਰ ਵਾਲੇ ਦੇ ਖਿਲਾਫ ਅਸੀਂ FIR number 133 ਜਿਹੜਾ ਉਹ 7 ਤਰੀਕ 'ਚ ਦਰਜ ਕੀਤੀ ਹੈ ਅਤੇ ਜਿਹਦੀ ਹੁਣ ਭਾਲ ਜਾਰੀ ਹੈ, ਮੌਕੇ ਤੋਂ ਫਰਾਰ ਹੋ ਗਿਆ ਸੀਗਾ। ਇਹ 6-7 ਦੀ ਦਰਮਿਆਨੀ ਰਾਤ ਨੂੰ ਇੱਕ ਟਿੱਪਰ ਜਿਹੜਾ ਉਹ ਸਾਡੇ ਬਲਵੇੜੇ ਰੋਡ ਦੇ ਉੱਤੇ ਜਿਹੜਾ ਖੁੱਲ੍ਹੇ ਮਾਜਰਾ ਪਿੰਡ ਦੀ ਬੀੜ ਪੈਂਦੀ, ਉੱਥੇ ਸੜਕ ਦੇ ਉੱਪਰ ਖਰਾਬ ਖੜ੍ਹਾ ਸੀ, ਜਿਹਦੇ ਤੋਂ ਜਿਹੜਾ ਦੋ ਕਾਰਾਂ ਆਈਆਂ ਬਿਲਕੁਲ ਆਹਮਣੇ ਸਾਹਮਣੇ, ਇਟੀਓਸ ਕਾਰ ਅਤੇ ਸਵਿਫਟ ਕਾਰ ਸੀਗੀ, ਜਿਹੜੇ ਵਿਆਹ ਤੋਂ ਆ ਰਹੇ ਸੀਗੇ ਅਤੇ ਟਿੱਪਰ ਵਾਲੇ ਦੀ ਗਲਤੀ ਕਰਕੇ ਬਿਲਕੁਲ ਸੜਕ ਦੇ ਵਿਚਾਰ ਖੜ੍ਹਾ ਸੀ। ਉਹਨਾਂ ਨੂੰ ਜਿਹੜੀ ਆਪਸ 'ਚ ਨਹੀਂ ਪਤਾ ਲੱਗਿਆ ਤਾਂ ਦੋਨੋਂ ਕਾਰਾਂ ਆਪਸ 'ਚ ਟਕਰਾ ਗਈਆਂ, ਜਿਹਦੇ ਨਾਲ ਜਿਹੜਾ ਇੱਕ ਕਾਰ ਦੇ ਵਿੱਚ ਮਾਂ ਪੁੱਤ ਬੈਠੇ ਸੀ, ਉਹਨਾਂ ਦੀ ਡੈਥ ਹੋ ਗਈ ਅਤੇ ਦੂਜੀ ਕਾਰ ਦੇ ਵਿੱਚ ਜਿਹੜੇ ਇੱਕ ਲੇਡੀਜ਼ ਪੂਨਮ ਨਾਂ ਦੀ, ਉਹਨਾਂ ਦੀ ਡੈਥ ਹੋ ਗਈ। ਟੋਟਲ ਤਿੰਨ ਮੌਤਾਂ ਹੋਈਆਂ ਅਤੇ ਸੱਤ ਜਣੇ ਜਿਹੜੇ ਆ ਉਹ ਕਾਫੀ ਇਹਦੇ 'ਚ ਗੰਭੀਰ ਜ਼ਖਮੀ ਨੇ।
ਕਿੱਥੇ ਦੇ ਰਹਿਣ ਵਾਲੇ ਸੀ ਤੇ ਕਿੱਥੋਂ ਆ ਰਹੇ ਸੀ ਤੇ ਕਿੱਧਰ ਨੂੰ ਜਾ ਰਹੇ ਸੀ?
ਇਹ ਜਿਹੜੇ ਇੱਕ ਇਟੀਓਸ ਕਾਰ ਸੀਗੀ, ਇਹ ਘਨੌਰ ਦੇ ਨਾਲ ਪਿੰਡ ਆ, ਉੱਥੇ ਦੇ ਰਹਿਣ ਵਾਲੇ, ਅਤੇ ਜਿਹੜੀ ਸਵਿਫਟ ਗੱਡੀ ਸੀ ਇਹ ਚੀਕੇ ਤੋਂ ਰਹਿਣ ਵਾਲੇ ਆ ਅਤੇ ਇਹ ਦੋਨੋਂ ਹੀ ਵਿਆਹ ਤੋਂ ਵਾਪਸ ਆ ਰਹੇ ਸੀਗੇ ਅਤੇ ਜਿਹੜੇ ਸਵਿਫਟ ਗੱਡੀ ਵਾਲੇ ਆ ਉਹ ਵਾਪਸ ਚੀਕੇ ਜਾ ਰਹੇ ਸੀ ਵਿਆਹ ਤੋਂ ਸਮਾਣੇ ਤੋਂ ਹੋ ਕੇ, ਅਤੇ ਜਿਹੜੇ ਇਟੀਓਸ ਕਾਰ ਵਾਲੇ ਆ ਉਹ ਸਮਾਣੇ ਤੋਂ ਵਾਪਸ ਆਪਦੇ ਘਨੌਰ ਨੂੰ ਜਾ ਰਹੇ ਸੀਗੇ।
ਕਿੰਨੀ ਕਿੰਨੀ ਉਮਰ ਦੇ ਸੀ ਤਕਰੀਬਨ ਜਿਨ੍ਹਾਂ ਦੀ ਡੈਥ ਹੋਈ ਹੈ?
ਕਰੀਬ ਜਿਹੜੇ ਦੋ ਲੇਡੀਜ਼ ਦੀ ਡੈਥ ਹੋਈ, ਇੱਕ 55 ਸਾਲ ਦੇ, ਇੱਕ 50 ਸਾਲ ਦੇ ਨੇ, ਅਤੇ ਇੱਕ ਜਿਹੜਾ ਉਹਨਾਂ ਦਾ ਲੜਕਾ ਉਹ ਕਰੀਬ 32 ਸਾਲ ਦਾ।
ਟਿੱਪਰ ਕੀ ਵੈਸੇ ਹੀ ਖੜਾ ਸੀ ਜਾਂ ਕੋਈ ਜਾ ਰਿਹਾ ਸੀ ਇਸ ਵੇਲੇ?
ਟਿੱਪਰ ਉੱਥੇ ਦੱਸਣ ਮੁਤਾਬਕ ਜਿਹੜਾ ਖਰਾਬ ਖੜ੍ਹਾ ਸੀਗਾ ਕਾਫੀ ਦੇਰ ਤੋਂ, ਅਤੇ ਜਿਨ੍ਹਾਂ ਨੇ ਨਾ ਹੀ ਕੋਈ ਉਹਦੇ 'ਤੇ ਕੋਈ ਰਿਫਲੈਕਟਰ ਇਹੋ ਜਿਹਾ ਲਾਇਆ ਸੀ, ਨਾ ਹੀ ਕੋਈ ਇਹੋ ਜਿਹਾ ਪ੍ਰੀਕੌਸ਼ਨ ਰੱਖਿਆ ਸੀ, ਬਿਲਕੁਲ ਸੜਕ ਦੇ ਵਿਚਕਾਰ ਖੜ੍ਹਾ ਸੀਗਾ।
ਤੇ ਉਹ ਕਾਰਵਾਈ ਕੀਤੀ ਗਈ ਟਿੱਪਰ ਵਾਲੇ 'ਤੇ?
ਟਿੱਪਰ ਵਾਲੇ ਦੇ ਖਿਲਾਫ ਅਸੀਂ FIR number 133 ਜਿਹੜਾ ਉਹ 7 ਤਰੀਕ 'ਚ ਦਰਜ ਕੀਤੀ ਹੈ ਅਤੇ ਜਿਹਦੀ ਹੁਣ ਭਾਲ ਜਾਰੀ ਹੈ, ਮੌਕੇ ਤੋਂ ਫਰਾਰ ਹੋ ਗਿਆ ਸੀਗਾ।